ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਤੇਜ ਸਿੰਘ ਅਤੇ ਤੁਸੀਂ ਦੇਖ ਰਹੇ ਹੋ ਦੋਸਤੋ Kamalu dairy farm. ਕਿਸਾਨ ਵੀਰੋ, ਅੱਜ ਜਿਹੜੀ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ ਇਹ ਪਿੰਡ ਇੱਟਾਂ ਵਾਲੀ। ਇਸ ਪਿੰਡ ਨੂੰ ਤਹਿਸੀਲ ਅਤੇ ਜ਼ਿਲ੍ਹਾ ਫਿਰੋਜ਼ਪੁਰ ਪੈਂਦਾ ਹੈ ਤੇ ਨੇੜੇ ਜੇ ਆਪਾਂ ਇਹਦੇ ਪਿੰਡਾਂ ਦੀ ਗੱਲ ਕਰ ਲਈਏ ਤਾਂ ਫਿਰੋਜ਼ਸ਼ਾਹ, ਜਿਹਨੂੰ ਫੇਰੂ ਸ਼ਹਿਰ ਵੀ ਕਹਿ ਦਿੰਦੇ ਆ, ਉਹ ਪਿੰਡ ਇਹਦੇ ਬਿਲਕੁਲ ਨੇੜੇ ਰਹਿ ਜਾਂਦਾ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਮੱਝ ਦਿਖਾਉਣੀ ਹੈ। ਡਿਟੇਲ ਆ ਇਹਦੀ ਤੁਹਾਨੂੰ ਸਾਰੀ ਮੈਂ ਦੱਸੂਗਾ ਕਿਉਂਕਿ ਆਪਾਂ ਨੂੰ ਇਹ ਵੀਡੀਓ ਸੈਂਡ ਕਰੀ ਹੈ। ਜਿਹੜੇ ਵੀ ਭਰਾ ਨੂੰ ਚੰਗੀ ਲੱਗੀ ਦੋਸਤੋ, ਤਸੱਲੀ ਕਰਨਾ ਉਹਦਾ ਹੱਕ ਬਣਦਾ, ਕਿਉਂਕਿ ਤੁਸੀਂ ਪੈਸੇ ਲਾਉਣੇ ਆ ਤੇ ਮੇਰਾ ਕੰਮ ਸਿਰਫ ਵੀਡੀਓ ਦੇ ਵਿੱਚ ਤੁਹਾਨੂੰ ਜਾਨਵਰ ਦਿਖਾਉਣਾ ਹੈ। ਅਗਲੀ ਜਿਹੜੀ ਕਾਰਵਾਈ ਹੈ ਦੋਸਤੋ ਸਾਰੀ ਤੁਹਾਡੀ ਹੈ। ਜਾਣਕਾਰੀ ਤੁਹਾਨੂੰ ਇਹਦੀ ਮੈਂ ਦਿੰਦਾ ਹੈਗਾ। ਇਹ ਮੱਝ ਤੀਜਾ ਸੂਆ ਸੂਈ ਹੈ ਦੋਸਤੋ। ਪਹਿਲਾਂ ਮੈਂ ਤੁਹਾਨੂੰ ਨਾ ਤੋਰ ਕੇ ਬਾਅਦ ਚ ਦਿਖਾਵਾਂਗੇ, ਪਹਿਲਾਂ ਉਹ ਦਿਖਾਉਣਾ। ਤੇ ਮਗਰ ਇਹਦੇ ਕੱਟਾ ਹੈ। ਬਾਰਾਂ ਤੇਰਾਂ ਦਿਨ ਹੋ ਗਏ ਸੂਈ ਨੂੰ ਤੇ ਦਸ ਕਿਲੋ ਦੁੱਧ ਹੁਣ ਤਿਆਰ ਹੈ। ਉਮੀਦ ਹੈ, ਵੀਰ ਕਹਿੰਦਾ ਸੀ, ਕਹਿੰਦਾ ਵੀ ਬਾਰਾਂ ਤੇਰਾਂ ਕਿਲੋ ਦੁੱਧ ਕਰਿਆਊਗੀ। ਢਾਂਚਾ ਮੱਝ ਦਾ ਵੱਡਾ, ਵੱਡੇ ਵੱਡੇ ਕੱਦ ਕਾਠ ਦੇ ਵਿੱਚ ਹੈ ਮੱਝ। ਥਣ ਲੇਵਾ ਤੁਸੀਂ ਦੇਖ ਲਓ, ਸੋਹਣਾ, ਮਗਰਲੇ ਥਣ ਚੰਗੇ ਦਿਖਾਉਂਦੀ ਹੈ, ਮਗਰੋਂ ਲੇਵਾ ਵੀ ਚੰਗਾ ਦਿਖਾਉਂਦੀ ਹੈਗੀ। ਤੇ ਤੋਰ ਕੇ ਆਪਾਂ ਤੁਹਾਨੂੰ ਦਿਖਾਵਾਂਗੇ। ਸਿੰਗ ਤੁਸੀਂ ਦੇਖ ਲਓ, ਮੂਹਰੋਂ ਮੂੰਹ ਮੱਥਾ ਦੇਖ ਲਓ ਝੋ ਝੋਟੀ ਦਾ। ਥਣ ਨਾ ਦੋਸਤੋ ਅਗਲਾ ਥੋੜ੍ਹਾ ਜਿਹਾ ਛੋਟਾ ਦਿਖਾਉਂਦੀ ਹੈ। ਇਹ ਮੇਰੀ ਗੱਲ ਹੋਈ ਸੀ ਬਾਈ ਨਾਲ, ਉਹ ਕਹਿੰਦਾ ਵੀ ਜਦੋਂ ਪਸਮਾ ਕਰਦੀ ਹੈ ਨਾ, ਉਦੋਂ ਸਹੀ ਪਸਮਾ ਦੇ ਵਿੱਚ ਥਣ ਜਮਾ ਬਰਾਬਰ ਲੈ ਜਾਂਦੀ ਹੈ। ਹੁਣ ਇਹ ਮੱਝ ਚੋਈ ਵੀ ਹੈਗੀ, ਉਹਦੀ ਵੀਡੀਓ ਦਿਖਾ ਰਿਹਾ ਤੁਹਾਨੂੰ। ਬਾਕੀ ਤੁਸੀਂ ਜਦੋਂ ਸੌਦਾ ਕਰੋਗੇ ਕੋਲੇ ਜਾ ਕੇ ਦੇਖ ਲਿਓ। ਇੱਥੋਂ ਤੁਹਾਨੂੰ ਦਿਖਾ ਦਿੰਦੇ ਹਾਂ ਥੋੜ੍ਹਾ ਜਿਹਾ ਨਾ ਮੱਝ ਉੱਪਰ ਆਇਆ ਕਰਦੀ ਹੈ, ਕੈਮਰੇ ਨੂੰ ਦੇਖ ਕੇ ਕਈ ਵਾਰੀ ਪਸ਼ੂ ਕਰ ਜਾਂਦਾ ਹੁੰਦਾ। ਆਹ ਦੇਖੋ, ਮਗਰੋਂ ਦੇਖ ਲਓ ਤੁਸੀਂ ਮੱਝ ਨੂੰ। ਲਓ ਹੁਣ ਤੋਰ ਕੇ ਤੁਹਾਨੂੰ ਦਿਖਾ ਰਹੇ ਹਾਂ ਦੋਸਤੋ। ਆਹ ਮਗਰੇ ਦੇ ਆਹ ਕੱਟਾ ਜਿਹੜਾ ਇਹਦੇ ਕੋਲੇ ਖੜ੍ਹਾ ਹੈਗਾ, ਇਹ ਹੈਗਾ। ਸੋ ਵੱਡਾ ਕੱਦ ਕਾਠ ਹੈ ਮੱਝ ਦਾ ਤੇ ਰੇਟ ਇਹਦਾ ਨਾ ਪਚਾਸੀ ਹਜ਼ਾਰ ਰੁਪਈਆ ਦੋਸਤੋ, ਤੇ ਮਾਣ ਤਾਣ ਇਹਦੇ ਵਿੱਚੋਂ ਹੋ ਜਾਊਗਾ ਪਚਾਸੀ ਹਜ਼ਾਰ ਦੇ ਵਿੱਚੋਂ। ਸੋ ਜਿਸ ਭਰਾ ਨੂੰ ਚੰਗੀ ਲੱਗੀ, ਨੰਬਰ ਇਹਨਾਂ ਵੀਰਾਂ ਦਾ ਸਕਰੀਨ 'ਤੇ ਤੁਸੀਂ ਕੰਟੈਕਟ ਕਰ ਲਿਓ। ਪਿੰਡ ਇੱਟਾਂ ਵਾਲੀ, ਤਹਿਸੀਲ ਤੇ ਜ਼ਿਲ੍ਹਾ ਫਿਰੋਜ਼ਪੁਰ। ਤੁਹਾਨੂੰ ਮੈਂ ਕੋਲੋਂ ਹੋਰ ਦਿਖਾ ਦਿੰਦਾ ਇਹਨੂੰ। ਆਹ ਕੱਟਾ ਖੜ੍ਹਾ ਜਿਹੜਾ ਕੋਲੇ ਖੜ੍ਹਾ ਇਹਦੇ।
ਪੂਰੇ ਵੱਡੇ ਕੱਦ ਕਾਠ ਦੀ ਹੈ, ਅੰਗਾਂ ਪੈਰਾਂ ਦੀ ਖੁੱਲ੍ਹੀ ਹੈ, ਢਾਂਚਾ ਵੱਡਾ ਹੈ ਮੱਝ ਦਾ, ਬੋਡੀ ਬੂਡੀ ਵਾਲੇ ਪਾਸੋਂ ਵੀ, ਵਜਨ ਵਾਲੇ ਪਾਸੇ ਵੀ ਹੈਵੀ ਹੈ ਮੱਝ। ਤੇ ਸੋ ਧੰਨਵਾਦ ਦੋਸਤੋ ਵੀਡੀਓ ਨੂੰ ਐਂਡ ਤੱਕ ਦੇਖਣ ਲਈ। ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ।